ਬਾਬਲਾ ਜਾਨ ਅੱਜ ਹੀ ਇੱਕ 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 ਮੁੰਡਾ ਆਇਆ ਇੱਕ ਸਰਦਾਰ ਮੁੰਡਾ ਆ ਉਹ ਆ ਕੇ ਕਹਿੰਦਾ ਜੈਂ ਦਿਖਾਓ ਤੇ ਮੈਂ ਗਿਫਟ ਕਰਨਾ ਆਪਾਂ ਵੀ ਆਪਣੇ ਨੂੰ ਇਹ ਤੋਂ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਬੰਦ ਬਾੜ ਕੇ ਚੋਰੀ ਹੋਈ ਸੀ ਕਿਉਂਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਆ ਛਾੜੇ ਖਾਣੇ ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਠਾਣਾ ਛਾੜਾ ਪੈਂਦਾ ਐਸ.ਐਚ.ਓ. ਸਾਹਿਬ ਜਿਹੜੇ ਨਵੇਂ ਆਏ ਨੇ ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ ਇਹ 2-3 ਦਰਖਾਸਤਾਂ ਸਾਡੀਆਂ ਮੱਲਬ ਸਾਹੇ ਇਲਾਕੇ ਦੇ ਗਈਆਂ ਤਾਂ ਮਲੇ ਦਰਖਾਸਤ ਵੀ ਲੈਣ ਤੇ ਹੰਦੇ ਜੀ ਇੱਕ ਮੋਝ ਪੈਂਦਾ ਕਮੋਚ ਅੱਜ ਤੱਕ ਕੋਈ ਦਰਖਾਸਤ ਦਿੱਤੀ ਨਹੀਂ ਨਾ ਉਹਨਾਂ ਕੋਈ ਦਰਖਾਸਤ ਕੋਈ ਲਿਖੀ ਆ ਨਾ 1,30,000 ਦਾ ਹੁਣ ਨਿਸ਼ਾਨਾ ਹੋ ਗਿਆ ਜੀ ਤੁਹਾਨੂੰ ਪਤਾ ਗਰੀਬ ਆਦਮੀ ਆ ਜੀ ਮਿਹਨਤ ਕਰਕੇ ਕਾੰਦੇ ਜੀ ਉਸ ਨੇ ਕੀ ਕਰ ਦੇਤੀ ਉਸ ਨੇ ਕੋਈ ਕਾਰਵਾਈ ਨਹੀਂ ਕੀਤੀ ਐਂ ਪੁਲਿਸ ਨੂੰ ਰਿਪੋਰਟ ਲਿਖਾਉਣ ਗਏ ਆ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਏ ਉਹ ਕਹਿੰਦੇ ਆ ਕਿ ਸਾਡਾ ਠਾਣਾ ਜਿਹੜਾ ਆ ਕਮੋਹ ਪੈਂਦਾ ਨਹੀਂ ਤੇ ਕਮੋਹ ਵਾਲੇ ਕਹਿੰਦੇ ਆ ਜੀ ਕਹੀਂ ਕਮੋਹ ਵਾਲਿਆਂ ਨੇ ਵੀ ਬੁਲਾਇਆ ਇੱਥੇ ਸਰ ਤੇ ਕਮੋਹ ਵਾਲੇ ਕਹਿੰਦੇ ਆ ਤੁਹਾਡਾ ਠਾਣਾ ਸਾਡਾ ਸਾਹ ਪੈਂਦਾ ਜੇ ਬੜੀ ਮਰਮੀਆ ਹੈ ਰ ਭਾਈ ਇੰਦਰਪਾਲ ਸਿੰਘ ਸਰ ਇਹ ਮਾਗਣਾ ਬੋਲ ਰਿਹਾ ਨਾ ਹਈ ਤੋਂ ਲੈ ਲਾ ਇੱਕ ਦੋ ਲੈ ਨਾ ਇੱਕ ਦੋ ਦਾ ਨਾਮ ਨਹੀਂ ਅਸੀ ਗੱਲ ਨੂੰ ਇਹ ਮਾਮਲਾ ਹੈ ਜਰਾ ਮਾਮਲਾ ਸਰ ਅੱਜ ਤੇ ਇੱਕ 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 ਮੁੰਡਾ ਆਇਆ ਹੈ ਕਿਸੇ ਦਾ ਨਾਂ ਲੜਕਾ ਆਇਆ ਹੋ ਉਹ ਆ ਕੇ ਕਹਿੰਦਾ ਚੈਂਡ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਰੇ ਨੂੰ ਤੇ ਗਿਫਟ ਕਰਨਾ ਤੇ ਚੈਂਡ ਦਿਖਾਈ ਜੇ ਨਾਲ ਪੈਨਲ ਹੀ ਨਾਲ ਛੱਡੇ ਵਾਲਾ ਪੈਨਲ ਤੇ ਨਾਲੇ ਇੱਕ ਰਿੰਗ ਤੇ ਬਿਲਕੁਲ ਬਣਾ ਲਿਆ ਕਿਤੇ ਪੈਸੇ ਥੋੜੇ ਆ ਮੈਂ ਬਾਕੀ ਪੈਸੇ ਥੋੜੇ ਕਿਨਾਂ ਬਾਕੀ Google Pay ਕਰ ਦਿੰਦਾ ਮੈਂ ਕਿ ਚਲੋ Google Pay ਕਰਵਾ ਦੋ ਬੱਚੇ ਕਿਤੇ Google Pay ਕਰਵਾ ਦੋ ਤੇ ਇਹਨੂੰ ਨਾ ਵੇਖੇ ਤਾਂ ਬਿੱਲ ਬਣਾਉ ਬਿੱਲ ਬਣਾਉਣ ਦੀ ਗੱਲ ਤੇ ਨਾਲ ਹੀ ਲੈ ਕੇ ਦੇ ਬਾਹਰ ਭੱਜ ਗਿਆ ਦੇ ਇੱਕ ਮੋਟਰਸਾਈਕਲ ਵਾਲੇ ਨੇ ਸ਼ਰਮ ਆ ਲਿਆ ਤੇ ਨਾਲੇ ਭੱਜ ਗਏ ਇਹ ਪਹਿਲੇ ਕਰੀ ਇੰਦਾਂ ਦੀ ਬਾਰਦਾਤ ਇਹਦਾ ਪਹਿਲੇ ਸਾਡੀ ਚੋਰੀ ਹੋ ਗਈ ਪਹਿਲੀ ਤਰੀਕ ਨੂੰ ਮੈਂ ਆ ਕੇ ਸਾਰੇ ਦਰਵਾਜ਼ਾ ਖੋਲਿਆ ਜੀ ਤੇ ਆ ਕੇ ਵੇਖਿਆ ਤੇ ਕੰਦ ਸਾਡੀ ਆ ਜਿਹੜੀ ਕੰਦ ਸਾਡੀ ਇਹ ਪਾਟੀ ਪਈ ਏ ਪਾਟੀ ਪਈ ਇੰਦਾ ਹੋ ਕੇ ਕੱਢਿਆ ਰੇ ਤੇ ਸਾਰਾ ਕੁਝ ਫਿੱਲ ਰਿਆ ਜੇ ਸਾਡੀ LCD ਲੈ ਕੇ DVR ਲੈ ਕੇ ਸਾਡੀ ਸਾਡੇ ਕੋਕੇ ਵਾਲੀਆਂ ਸਭ ਹੁੰਦਾ ਵੇਖ ਕੇ ਲੱਗੇ ਰੇ ਤੇ ਟੋਟਲ ਕਿੰਨਾ ਤੇ ਟੋਟਲ 2 ਲੱਖ 80 ਹਜ਼ਾਰ ਦਾ ਨੁਕਸਾਨ ਹੋਇਆ ਹੈ ਦਾ 1 ਲੱਖ 30 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਤੁਹਾਨੂੰ ਪਤਾ ਗਰੀਬ ਆਦਮੀ ਆ ਜੀ ਮੇਰੇ ਕਰਕੇ ਜਾਂਦੇ ਜੀ ਪੁਲਿਸ ਨੇ ਕੀ ਕਰਦੀ ਕਿਤੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਪੁਲਿਸ ਨੂੰ ਰਿਪੋਰਟ ਲਿਖਾਉਣ ਗਏ ਆ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਠੀਕ ਗੱਲ ਹੈ ਯਾਰ ਉਹ ਕਹਿੰਦੇ ਆ ਜੀ ਸਾਡਾ ਥਾਣਾ ਜਿਹੜਾ ਆ ਕਮੋਹ ਪੈਂਦਾ ਨਹੀਂ ਤੇ ਕਮੋਹ ਵਾਲੇ ਕਹਿੰਦੇ ਆ ਜੀ ਅਸੀਂ ਕਮੋਹ ਵਾਲਿਆਂ ਨੂੰ ਵੀ ਬੁਲਾਇਆ ਇੱਥੇ ਸਰ ਤੇ ਕਮੋਹ ਵਾਲੇ ਕਹਿੰਦੇ ਆ ਤੁਹਾਡਾ ਥਾਣਾ ਸਾਡਾ ਸਾਹ ਪੈਂਦਾ ਜੀ ਤੇ ਅਸੀਂ ਤੇ ਪਰੇਸ਼ਾਨ ਹੋ ਗਏ ਜੀ ਉਹਨਾਂ ਇੱਕ ਮਹੀਨਾ ਹੋ ਗਿਆ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ ਤੇ ਨਾਲੇ ਸਾਡਾ ਕਮੋਹ ਵਾਲੇ ਲਿਖਦੇ ਜੀ ਦਰਖਾਸਤ ਲਿਖਦੇ ਸਾਡੇ ਤੇ ਨਾ ਸਾਡੇ ਕਮੋਵਾਂ ਵਾਲੇ ਲਿਖਦੇ ਤੇ ਨਾ ਛਟੇ ਵਾਲੇ ਲਿਖਦੇ ਹੁਣ ਸਾਡੀ ਮੰਗ ਇਹ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀ ਜਿਹੜੀ ਸਾਡੀ ਮਾਲਕੀਤੀ ਜਾਂ ਸਾਨੂੰ ਰੁਪਈ ਕਿਹੜਾ ਥਾਣਾ ਸਾਡੇ ਲੱਗਦਾ ਵਾ ਤੇ ਸਾਨੂੰ ਤੇ ਕੋਈ ਰਿਪੋਰਟ ਵੀ ਨਹੀਂ ਆਈ ਸਾਡੀ ਸਰ ਲਿਖੀ ਜਾਂਦੀ ਕੋਈ ਐਂ ਹੀ ਸਮਝ ਲੋ ਇੱਕ ਮਹੀਨਾ ਤੇ ਟੀਮਾਂ ਉਹਨੂੰ ਜੀਣਦੇ ਜੇ ਸਮਝ ਲੋਗੇ ਲਓ ਜੀ ਸਰਪੰਚ ਸਰਜੀਤ ਕੁਮਾਰ ਜੀ ਤੋਂ ਪੰਚਾਇਤ ਬਾਬਾ ਜੀਵੇਂ ਛੇ ਨਗਰ ਕੀ ਮਾਮਲਾ ਜੀ ਲਗਾਤਾਰ ਇਹ ਚੋਰੀਆਂ ਦੇ ਵਾਰਦਾਤਾਂ ਨੇ ਸਾਹਮਣੇ ਆ ਗਏ ਲੇਖਦੇ ਆ ਮੰਗਲਾ ਜੀ ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ ਚ ਆਪਾਂ ਦਾ ਬਾੜ ਕੇ ਚੋਰੀ ਹੋਈ ਕਿਉਂਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਆਂ ਛਾੜੇ ਥਾਣੇ ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਥਾਣਾ ਛੜਾ ਪੈਂਦਾ ਐਸ ਐਚਓ ਸਾਹਿਬ ਜਿਹੜੇ ਨਵੇਂ ਆਏ ਨੇ ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ ਇਹ ਦੋ ਤਿੰਨ ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੇ ਗਈਆਂ ਤਾਂ ਮਤਲਬ ਦਰਖਾਸਤ ਨਹੀਂ ਲੈਣਦੇ ਕਹਿੰਦੇ ਜੀ ਇੱਕ ਮੋਚ ਪੈਂਦਾ ਮੋਚ ਅੱਜ ਤੱਕ ਕੋਈ ਦਰਖਾਸਤ ਦਿੱਤੀ ਨਹੀਂ ਨਾ ਉਹਨਾਂ ਕੋਈ ਦਰਖਾਸਤ ਕੋਈ ਲਿਖੀ ਆ ਕਿਉਂਕਿ ਏਰੀਆ ਸਾਨੂੰ ਛਾੜਾ ਪੈਂਦਾ ਤੇ ਸਾਡਾ ਵੈਸਟਰ ਹਲਕਾ ਵਾ ਤੇ ਇਹ ਸਾਨੂੰ ਕਮਿਸ਼ਨ ਸਾਹਿਬ ਜਿਹੜੇ ਮਾਨਯੋਗ ਕਮਿਸ਼ਨ ਸਾਹਿਬ ਗੜੀ ਬੇਨਤੀ ਹੈ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ ਕਿਉਂਕਿ ਸਾਨੂੰ ਥਾਣਾ ਛਾੜਾ ਪੈਂਦਾ ਵਾ ਤੇ ਕੋ ਮੋਨਾ ਕੋਈ ਸਾਡਾ ਕੋਈ ਰਸਤਾ ਹੀ ਨਹੀਂ ਕੋਈ ਹੈਗਾ ਪਹਿਲਾਂ ਵੀ ਇਦਾਂ ਦੀ ਕੰਮ ਸਾਹਮਣੇ ਆ ਮਾਵਾਂ ਜੀ ਥਾਣਾ ਛਾੜਾ ਪਹਿਲਾਂ ਜੀ ਵੇਖੋ ਜੀ ਇੱਥੇ ਪਹਿਲਾਂ ਵੀ ਅੱਤਰੀ ਗੋਲੀ ਚੱਲੀ ਉਦੋਂ ਵੀ ਪੁਸ ਜਿਹੜੀ ਛਾੜੇ ਦੀ ਪੱਲਾ ਝਾੜਦੀ ਇਸ ਕਰਕੇ ਉਦੋਂ ਦਿਹਾਤੀ ਦਾ ਤੇ ਸ਼ਹਿਰੀ ਦੇ ਦੋਨੋ ਡਿਪਟੀ ਸਾਹਿਬ ਆਏ 2 ਘੰਟੇ ਦੀ ਬੈਸਥ ਤੇ ਚੱਲਣ ਦੇ ਬਾਵਜੂਦ ਇਹ ਪਰਚਾ ਜਿਹੜਾ ਥਾਣੇ ਛਾੜੇ ਨੂੰ ਦਰਜ ਕਰਨਾ ਪਿਆ ਜੀ ਹੁਣ ਕੀ ਮੰਗ ਹੈ ਇੱਕ ਵਾਰੀ ਫੇਰ ਗੋਲੀ ਚੱਲੀ ਸੀ ਉਦੋਂ ਵੀ ਇਹ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਛਾੜੇ ਥਾਣੇ ਹੋਇਆ ਵਾ ਹੁਣ ਕੀ ਮੰਗ ਹੈ ਸਾਡੀ ਮੰਗ ਇਹ ਆ ਕਿ ਇਹ ਦਖਾਸ ਲਿਖੀ ਜਾਵੇ ਛਾੜੇ ਥਾਣੇ ਐਸਐਚਓ ਸਾਹਿਬ ਜਿਹੜੇ ਜੋ ਆਪਣੇ ਥਾਣੇ ਛਾੜਨ ਪੈਂਦਾ ਇਹ ਦਖਾਸ ਲਿਖੀ ਜਾਵੇ ਜੇ ਨਹੀਂ ਲਿਖੀ ਜਾਊਗੀ ਦਖਾਸ ਤੇ ਅਸੀਂ ਆਪਣਾ ਪਿੰਡ ਘਟਾ ਹੋ ਗਏ ਮਿਸਟਰ ਸਾਹਿਬ ਗੜੀ ਆਪੇ ਧੰਨਵਾਦ ਕਰਾਂਗੇ ਫਿਰ ਦਾ ਜੋ ਵੀ ਸਾਡਾ ਹੋਇਆ ਵਾਦ ਤੋਂ ਵ